ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਦਿਲੋਂ ਧੰਨਵਾਦ ਤੁਹਾਡਾ। ਸੱਤਾ ਲੈ ਕੇ ਹਾਜ਼ਰ ਆ ਕੋਈ ਨਾ ਕੋਈ ਫਿਰ ਨਵਾਂ ਚਿਹਰਾ, ਜਿੱਥੇ ਆਪਾਂ ਗੱਲ ਕਰਾਂਗੇ ਲੰਬੇਰਾ ਸਮਾਂ। ਸਹੀ ਹੈ ਜੀ। ਉਮੀਦ ਕਰਦਾ ਚੰਗੀ ਗੱਲਾਂ ਮੈਨੂੰ ਲੱਗਦੀਆਂ ਹੋਣਗੀਆਂ, ਤੁਸੀਂ ਤਾਂ ਮੈਨੂੰ ਸਬਸਕ੍ਰਾਈਬ ਕਰਦੇ ਪਏ, ਤਾਂ ਮੈਂ ਚੈਨਲ ਅੱਗੇ ਗਰੋ ਕਰਦਾ ਪਿਆ। ਵਧੀਆ ਲੱਗਦਾ ਮੈਨੂੰ ਤੁਹਾਡੇ ਨਾਲ ਗੱਲਾਂ ਕਰਕੇ, ਬੜੀ ਸੋਹਣੀ ਲੱਗਦੀ ਹੈ ਜੀ। MB ਮੇਰੀ ਉਤਰਾ ਫੂਕੀ ਜਾਣੀ ਸੀ, ਉਤਰਾ ਵੀ ਵੇਖਣੀ ਸੀ ਵੀਡੀਓ ਵਗੈਰਾ ਇੰਸਟਾ ਤੇ, ਉਤਰਾ ਵੀ। ਇਸ ਤਰ੍ਹਾਂ ਮੇਰੀ ਆਮਦਨ ਸਾਧਨ ਬਣ ਰਹੀ ਆ, ਮੈਂ ਐਕਟੀਵੇਟ ਹੋਣ ਡਿਆ, ਤੁਹਾਨੂੰ ਸੁਣ ਕੇ ਮੈਨੂੰ ਚੰਗਾ ਲੱਗਦਾ ਏ। ਕਿਉਂਕਿ ਤੁਹਾਨੂੰ ਗੱਲਾਂ ਸੁਣਾਉਣ ਲਈ ਮੈਂ ਚੰਗੀਆਂ ਗੱਲਾਂ ਸੋਚਦਾ, ਚੰਗੀਆਂ ਗੱਲਾਂ ਮੈਂ ਸੋਚਣ ਕਰਕੇ ਅੱਗੇ ਵਧਦਾ ਪਿਆ ਹਾਂ। ਜੇ ਨੈਗੇਟਿਵਿਟੀ ਮੈਂ ਪੈਦਾ ਕਰਾਂ ਮਨ ਵਿੱਚ, ਫਿਰ ਅੱਗੇ ਨਹੀਂ ਵਧ ਸਕਦਾ ਮੈਂ ਜ਼ਿੰਦਗੀ ਵਿੱਚ। ਤੁਸੀਂ ਚੰਗੀ ਗੱਲਾਂ ਮੈਨੂੰ ਸੁਣਾਉਂਦੇ ਜੇ, ਤੁਹਾਡੇ ਕਰਕੇ ਚੰਗੀ ਗੱਲਾਂ ਸਿੱਖਣੀਆਂ ਪੈਣੀਆਂ, ਤੁਹਾਡੇ ਕਰਕੇ ਮੈਨੂੰ ਚੰਗੀ ਗੱਲਾਂ ਧਿਆਨ 'ਚ ਲਿਆਉਣੀਆਂ ਪੈਂਦੀਆਂ ਨੇ, ਤਾਂ ਮੈਂ ਚੰਗੇ ਥਾਟ ਮੇਰੇ ਅੰਦਰ ਬਣਦੇ ਪਏ, ਤਾਂ ਮੈਂ ਅੱਗੇ ਵਧੀ ਜਾਂਦਾ ਪਿਆ। ਸਹੀ ਹੈ ਨਾ? ਜੇ ਮੈਂ ਮਾੜਾ ਕਰੂੰਗਾ, ਮੈਂ ਮਾੜਾ ਸੋਚੂੰਗਾ, ਮਾੜਾ ਵੇਖੂੰਗਾ, ਤੇ ਫਿਰ ਮੈਂ ਮਾੜਾ ਕਰਨ ਦੀ ਕੋਸ਼ਿਸ਼ ਕਰੂੰਗਾ, ਇਸ ਤਰ੍ਹਾਂ ਹੋਊਗਾ ਨਾ। ਬਸ ਇਹੀ ਕੋਸ਼ਿਸ਼ ਆ ਜ਼ਿੰਦਗੀ ਜਿਹੜੀ ਆ, ਇਹੀ ਇੱਕ ਕੋਸ਼ਿਸ਼ ਹੈ। ਜੇ ਤੁਸੀਂ ਚੰਗਾ ਕਰਨ ਲਈ, ਮਤਲਬ ਕਿ ਚੰਗਾ ਤੁਹਾਨੂੰ ਬਣਨਾ ਪਊਗਾ, ਤੇ ਮਾੜਾ ਕਰਨ ਲਈ ਮਾੜਾ। ਸਹੀ ਹੈ ਨਾ? ਇਹ ਤੁਸੀਂ ਫੈਸਲਾ ਕਰਨਾ ਵੀ ਤੁਸੀਂ ਕੀ ਕਰਨਾ, ਮਾੜਾ ਕਰਨਾ ਕਿ ਚੰਗਾ ਕਰਨਾ। ਹਨਾ, ਕਈ ਮੇਰੇ ਕੋਲ ਸੋਚੀ ਜਾਂਦੇ ਯਾਰ, ਸੱਚੀ ਪੁੱਛਣ ਮੈਂ ਕਿਸੇ ਨੂੰ ਹਰਾਉਣ ਬਾਰੇ ਸੋਚ ਚੱਲ ਨਹੀਂ ਡਿਆ ਕਿਸੇ ਨੂੰ, ਜਾਂ ਜਿਤਾਉਣ ਬਾਰੇ ਗੱਲ ਨਹੀਂ ਕਰਦਾ, ਕਿਸੇ ਬਾਰੇ ਗੱਲ ਨਹੀਂ ਕਰਦਾ, ਆਪਣੀ ਗੱਲ ਤੁਹਾਡੇ ਨਾਲ ਕਰਨ ਦੀ ਕੋਸ਼ਿਸ਼ ਕਰਦਾ ਪਿਆ। ਕਿਉਂ ਗੱਲ ਕਰਦਾ? ਆਪਣੇ ਲਾਗੇ ਬਹਿਣ ਲੱਗ ਪਿਆ ਮੈਂ, ਬਹਿਣ ਕਿਉਂ ਲੱਗ ਪਿਆ? ਤੁਸੀਂ ਬਹਿਣ ਲੱਗ ਪਏ ਲਾਗੇ ਮੈਨੂੰ। ਸਹੀ ਹੈ ਨਾ? ਯਾਨੀ ਕਿ ਕੰਟੈਕਟ ਜੋ ਕੁਛ ਵੀ ਵੇਖੋ, ਮੇਰੀ ਗੱਲ ਸੁਣੋ ਧਿਆਨ ਨਾਲ, ਮੈਂ ਤੁਹਾਡੇ ਨਾਲ ਗੱਲਾਂ ਕਰਦਾ ਪਿਆ, ਸ਼ੇਅਰ ਕਰਦਾ ਪਿਆ, ਇੰਨੀਆਂ ਗੱਲਾਂ ਕਿੱਥੋਂ ਆਉਂਦੀਆਂ, ਮੈਂ ਕਿਵੇਂ ਗੱਲਾਂ ਕਰਦਾ, ਤੁਹਾਡੇ ਨਾਲ ਗੱਲਾਂ ਕਰਨ ਲਈ ਕਰਕੇ ਮੈਨੂੰ ਨੈਟ ਜਾਂ ਯੂਜ਼ ਜਾਂ ਇਸ ਤਰ੍ਹਾਂ ਦੀ ਗੱਲ ਕੋਈ ਕਰਨਾ ਨਹੀਂ ਪੈਂਦੀ ਮੈਨੂੰ। ਤੁਹਾਡੇ ਮੈਂ ਵਿਊ ਵੇਹਣਾ, ਤੁਹਾਡੇ ਮੈਂ ਕਮੈਂਟ ਵੇਹਣਾ, ਮੈਨੂੰ ਚਾਅ ਚੜ੍ਹਦਾ। ਫਿਰ ਉਸ ਤਰੀਕੇ ਨਾਲ ਮੈਂ ਗੱਲਬਾਤ ਕਰਨ ਦੀ ਕੋਸ਼ਿਸ਼ ਕਰਦਾ, ਚੰਗੀਆਂ ਗੱਲਾਂ ਸੋਚਦਾ, ਚੰਗੀਆਂ ਗੱਲਾਂ ਕਰਨ ਦੀ ਕੋਸ਼ਿਸ਼ ਕਰਦਾ ਆ ਤੇ ਚੰਗੇ ਵਰਕ ਕਰਦਾ, ਪ੍ਰੈਕਟੀਕਲ ਜਿਹਨੂੰ ਕਹਿ ਦਈਏ ਆਪਾਂ। ਕਿਉਂ ਕਰਦਾ? ਕਿਉਂਕਿ ਤੁਹਾਡੇ ਕਰਕੇ ਹੀ ਕਰਦਾ ਪਿਆ, ਤੁਹਾਡੇ ਸਿਰ ਦੇ ਉੱਤੇ। ਤੁਸੀਂ ਵੀ ਕਰ ਸਕਦੇ ਆਰਾਮ ਨਾਲ, ਤੁਹਾਨੂੰ ਕੀ ਹੋਇਆ? ਤੁਸੀਂ ਬੰਦੇ ਨਹੀਂ ਗਿਣਦੇ ਆਪਣੇ ਆਪ ਨੂੰ? ਤੁਸੀਂ ਬੰਦੇ ਜੇ ਨਾ, ਇਨਸਾਨ ਜੇ ਨਾ, ਕੀ ਨਹੀਂ ਕਰ ਸਕਦੇ ਆਪਾਂ ਯਾਰ? ਬਿਨਾਂ ਗੱਲ ਤੋਂ ਸੁੱਤੇ ਪਏ, ਹਾਏ ਮਰ ਗਏ, ਹਾਏ ਮਰ ਗਏ, ਤੁਹਾਡੀ ਸੋਚ ਹੈ ਆਪਣੀ। ਇਹ ਜਿਹੜੀ ਐਕਟੀਵਿਟੀ ਨਹੀਂ, ਤੁਹਾਡੀ ਨੈਗੇਟਿਵਿਟੀ ਪੈਦਾ ਹੁੰਦੀ ਹੈ। ਸਹੀ ਹੈ ਨਾ? ਅੱਜ ਇੱਥੋਂ ਆਏ, ਪਰਸੋਂ ਉੱਥੋਂ ਆਏ, ਖਾ ਕੇ ਲੰਗਰ ਕੀਟਨੇ ਮਾਰੇ ਸੌਂ ਗਏ। ਢਿੱਡ ਜ਼ਰੂਰ ਵੱਧ ਗਿਆ, 5 ਕਿਲੋ ਭਾਰ ਤੁਹਾਡੇ ਭਰਾ ਨੇ ਘਟਾਤਾ। ਅੱਜ ਉਹਦੀ ਵੀਡੀਓ ਬਣਦੀ ਆ। ਕਿਉਂ ਘਟਾਤਾ ਯਾਰ? ਜੋ ਮੈਂ ਚੰਗਾ ਸੋਚਦਾ, ਚੰਗਾ ਕਰਨ ਦੀ ਕੋਸ਼ਿਸ਼ ਕਰਦਾ ਪਿਆ। ਐਕਟੀਵਿਟੀ ਸਭ ਤੋਂ ਮੇਨ ਚੀਜ਼ ਹੈ ਤੁਹਾਡੀ ਜ਼ਿੰਦਗੀ ਵਿੱਚ, ਐਨਰਜੀ ਜਿਹਨੂੰ ਕਹਿ ਦਿੰਦੇ ਆਪਾਂ। ਸਹੀ ਹੈ ਨਾ? ਤੇ ਐਨਰਜੀ ਨਹੀਂ ਨਾ, ਕੁਝ ਵੀ ਨਹੀਂ। ਮੈਂ ਇੱਕ ਮਾਈਕ ਚੈੱਕ ਕਰਨ ਵਾਲੇ, ਕਿਉਂਕਿ ਮੈਂ ਵੀ ਹਾਂ ਚੱਲਦਾ ਪਿਆ। ਐਕਟੀਵਿਟੀ ਮੇਨ ਆ, ਐਕਟੀਵਿਟੀ ਨਹੀਂ ਤਾਂ ਕੁਝ ਵੀ ਤੁਹਾਡੇ ਕੋਲ ਨਹੀਂ ਹੈਗੀ। ਠੀਕ ਹੈ ਨਾ? ਬੰਦਾ ਮਰਿਆਂ ਬਰਾਬਰ ਆ ਜੇ ਐਕਟੀਵਿਟੀ ਨਹੀਂ। ਜੇ ਐਕਟੀਵਿਟੀ ਤੇ ਬੰਦਾ ਬਿਮਾਰ ਵੀ ਉਹਦੇ ਵਿੱਚ ਸ਼ਾਮਲ ਆ, ਜਿਹੜੇ ਭਲਵਾਨ ਘੁਲਦੇ ਅਖਾੜੇ ਵਿੱਚ, ਉਹ ਸੋਚ ਨਾਲ ਮਾਰੂਗਾ ਫਿਰ ਆਪਣੀ ਨਾਲ, ਜੇ ਬੰਦਾ ਬਿਮਾਰ ਆ। ਸਿਰਫ ਆਪਾਂ ਇੱਕੋ ਗੱਲ ਰੱਖੀ ਆ, ਯਾਰ ਫਲਾਣੇ ਦਾ ਬੰਦਾ ਕੰਮ ਕਰ ਗਿਆ, ਫਲਾਣੇ ਦਾ ਮੁੰਡਾ ਚਲ ਗਿਆ, ਉਹ ਹੋ ਗਿਆ। ਸਾਨੂੰ ਯਾਰ ਸਾਡੀ ਸੋਚ ਕਿੱਥੇ ਅੜ ਗਈ? ਤੁਸੀਂ ਆਪ ਸੋਚ ਕੇ ਨਹੀਂ ਸੋਚਦੇ ਪਏ।
ਤੁਸੀਂ ਅੱਗੇ ਵਧਣ ਲਈ ਤੁਹਾਨੂੰ ਕੀ ਨਹੀਂ ਚਾਹੀਦਾ? ਠੀਕ ਹੈ ਨਾ? ਉਹ ਤੁਹਾਡੇ ਕੋਲ ਸਾਰਾ ਹੈਗਾ। ਕੋਈ ਮੇਰਾ ਇੱਥੇ ਕਹੀ ਜਾਂਦਾ, ਮੈਨੂੰ ਪੈਸੇ ਦੀ ਲੋੜ, ਮੈਨੂੰ ਪੈਸੇ ਹੋਣ ਤਾਂ ਮੈਂ ਆਹ ਬਿਜ਼ਨਸ ਖੋਲ੍ਹਣਾ, ਪੈਸੇ। ਉਹ ਨਹੀਂ ਯਾਰ, ਕੁਛ ਤੁਹਾਨੂੰ ਲੋੜ, ਤੁਹਾਨੂੰ ਪ੍ਰੈਕਟੀਕਲ ਕਰੋ ਪਹਿਲੋਂ। ਤੁਸੀਂ ਪ੍ਰੈਕਟੀਕਲ ਕਰੋ ਮਹੀਨਾ ਕਿਸੇ ਨਾਲ, ਤੁਹਾਨੂੰ ਐਟੋਮੈਟਿਕ ਤੁਹਾਨੂੰ ਸੋਚ ਲੱਗੂ, ਤੁਹਾਨੂੰ ਆਊਗੀ ਕਿ ਮੈਂ ਕਿੱਥੋਂ ਕੰਮ ਸ਼ੁਰੂ ਕਰਦਾ, ਕਿੱਥੋਂ ਮੈਂ ਡਿਲੀਟ ਹੋ ਸਕਦਾ ਹਾਂ। ਤੇ ਤੁਸੀਂ ਪੈਸਾ ਲਾ ਕੇ, ਮੰਨ ਲਾ ਵੀ ਕਰੋੜਾਂ ਰੁਪਏ ਲਾ ਕੇ ਸਿੱਧਾ ਪਹੁੰਚ ਗਏ ਉੱਥੇ, ਤੁਸੀਂ ਬੇੜਾ ਗਰਕ ਕਰੋਗੇ। ਕਿਉਂ? ਤੁਹਾਡੇ ਕੋਲ ਤਜਰਬਾ ਨਹੀਂ, ਐਕਸਪੀਰੀਅੰਸ ਨਹੀਂ ਹੈਗਾ। ਤੁਸੀਂ ਚੰਗੀ ਸੋਚਦੇ, ਤੁਸੀਂ ਚੰਗੇ ਕਰਨ ਸੋਚਦੇ ਹੀ ਨਹੀਂ ਹੈਗੇ। ਤੁਸੀਂ ਸਿਰਫ ਇੱਕੋ ਚੀਜ਼ ਰੱਖੀ ਹੈ, ਮੈਂ ਮਰ ਗਿਆ, ਮੈਂ ਮਰ ਗਿਆ, ਮੈਂ ਮਰ ਗਿਆ। ਦੂਜੀ ਤੁਹਾਡੇ 'ਚ ਗੱਲ ਕੋਈ ਨਹੀਂ ਹੈਗੀ। ਤੁਸੀਂ ਆਰਾਮ ਨਾਲ ਘਰ ਬਹਿ ਕੇ ਸੋਚੋ ਵੀ ਮੇਰੇ 'ਚ ਕੀ ਆ ਜਿਹੜਾ ਮੈਂ ਕਰ ਸਕਦਾ। ਹਰ ਇੱਕ ਬਾਬੇ ਨਾਨਕ ਨੇ ਜਿਹਨੂੰ ਦੁਨੀਆ ਤੇ ਭੇਜਤਾ ਨਾ ਇਨਸਾਨ ਰੂਪ ਦੇ ਕੇ, ਉਹ ਕੁਛ ਵੀ ਬੰਦਾ ਕਰ ਸਕਦਾ ਏ। ਠੀਕ ਹੈ ਨਾ? ਉਹ ਚੰਗਾ ਵੀ ਕਰ ਸਕਦਾ, ਮਾੜਾ ਵੀ ਕਰ ਸਕਦਾ ਏ। ਠੀਕ ਹੈ, ਚੰਗਾ ਕਿਵੇਂ ਕਰ ਸਕਦਾ? ਮੈਂ ਤੁਹਾਨੂੰ ਆਪਣੀ ਐਗਜ਼ਾਮਪਲ ਦਿੰਦਾ। ਹੋਰ ਮੈਂ ਤੁਹਾਡੇ ਨਾਲ ਗੱਲਾਂ ਕਰਨ ਲਈ ਚੰਗੀਆਂ ਗੱਲਾਂ ਸੋਚਦਾ ਏ, ਚੰਗੀਆਂ ਗੱਲਾਂ ਕਰਦਾ, ਪ੍ਰੈਕਟੀਕਲ ਹੱਥਾਂ ਨਾਲ ਕਰਦਾ, ਸਹੀ ਕਰਕੇ ਦਿਖਾਉਣਾ ਕਿਸੇ ਟਾਈਮ ਤੇ ਵੀ ਇਤਨਾ ਕੰਮ, ਇਤਨਾ ਕੰਮ ਹੁੰਦਾ ਜਿਵੇਂ, ਠੀਕ ਹੈ ਨਾ? ਤੁਸੀਂ ਕਿਉਂ ਨਹੀਂ ਕਰ ਸਕਦੇ? ਤੁਸੀਂ ਚੰਗੀਆਂ ਗੱਲਾਂ ਕਿਉਂ ਨਹੀਂ ਸੋਚ ਸਕਦੇ? ਤੁਸੀਂ ਚੰਗੀਆਂ ਗੱਲਾਂ ਕਿਉਂ ਨਹੀਂ ਸੁਣ ਸਕਦੇ? ਕੀ ਵਜ੍ਹਾ ਕੀ? ਤੁਹਾਡੇ ਅੰਦਰ ਕਿਹੜਾ ਗੰਦ ਭਰਿਆ ਪਿਆ, ਜਿਹੜਾ ਟੋਕਰਾ ਭਰਿਆ ਪਿਆ, ਜਿਹੜਾ ਤੁਹਾਡਾ ਖਾਲੀ ਨਹੀਂ ਹੋਣ ਡਿਆ ਕਿਸੇ ਟਾਈਮ ਵੀ? ਤੁਸੀਂ ਕੁਝ ਵੀ ਕਰ ਸਕਦੇ। ਇਨਸਾਨ ਜਿਹੜਾ ਨਾ, ਇਨਸਾਨ ਜਿਹੜਾ ਰੱਬ ਨੇ ਪੈਦਾ ਕਰਤਾ, ਉਹਦੇ ਅੰਦਰ ਇੱਕ ਮਸ਼ੀਨ ਪੈਦਾ ਕਰਤੀ ਵੀ ਤੂੰ ਤੁਰਿਆ ਜਾ, ਜਿਸ ਤਰ੍ਹਾਂ ਮਰਜ਼ੀ ਖਾਈ ਜਾ, ਤੇਰੇ ਕੋਲ ਮੁੱਕਦਾ ਹੀ ਨਹੀਂ। ਠੀਕ ਹੈ ਨਾ? ਪਰ ਤੁਸੀਂ ਘਰ ਬੈਠੇ, ਚੁੱਲ੍ਹੇ 'ਚ ਬੈਠੇ, ਬਸ ਇੱਕੋ ਜਿਹੀ ਸੋਚੀ ਆ, ਉਹ ਫਲਾਣੇ ਦੀ ਕੋਠੀ ਪੈ ਗਈ, ਫਲਾਣੇ ਦੀ ਕੁੜੀ ਬਾਹਰ ਚਲ ਗਈ, ਫਲਾਣੇ ਦਾ ਮੁੰਡਾ ਬਾਹਰ ਚਲ ਗਿਆ, ਹਨਾ, ਉਹ ਤਰੱਕੀ ਹੋ ਗਈ, ਤਾਂ ਕਰਕੇ ਉਹਨਾਂ ਦੋ ਨੰਬਰ ਤੇ ਕਮਾਈ ਕਰਨ ਦੇ, ਤਾਂ ਉਹਨਾਂ ਗੱਡੀਆਂ ਲੈ ਲਈਆਂ, ਆਹ ਲੈ ਲਈਆਂ। ਇਹ ਬਸ ਤੁਹਾਡੀ ਸੋਚ, ਹੋਰ ਕੁਝ ਵੀ ਨਹੀਂ। ਉਹ ਖੁਦੇ ਦੇ ਬੰਦਿਆ, ਤੇਰੇ ਅੰਦਰ ਸਾਰਾ ਕੁਝ ਹੀ ਹੈਗਾ ਏ, ਇਹਨੂੰ ਜਾਗਰੂਕ ਕਰ। ਜਾਗਰੂਕ ਦਾ ਕਹਿਣ ਦਾ ਭਾਵ ਅੱਗੇ ਐਕਟੀਵਿਟੀ ਲਿਆ, ਚੰਗੀ ਗੱਲਾਂ ਸੁਣ, ਚੰਗੀਆਂ ਗੱਲਾਂ ਕਰ, ਚੰਗਾ ਬੋਲਣਾ ਬੋਲ, ਤੂੰ ਐਟੋਮੈਟਿਕ ਅੱਗੇ ਆ ਜਾਏਗਾ। ਜਿਹੜਾ ਮੰਨ ਲਾ ਵੀ ਮੈਂ ਟਰੈਕਟਰ ਚਲਾਉਣਾ ਸਿੱਖਣਾ, ਠੀਕ ਹੈ ਨਾ, ਮੈਂ ਡੈਡੀ ਆਪਣੇ ਨਾਲ ਬਾਹਰ ਜਾਊਂਗਾ, ਜਾ ਕੇ ਟਰੈਕਟਰ ਵਾਹੁਣ ਲੱਗ ਪਊਂ। ਜੇ ਮੈਂ ਬੈਠੇ ਜਾਵਾਂ ਕੁਰਸੀ ਉੱਤੇ, ਯਾਰ ਮੈਂ ਟਰੈਕਟਰ ਸਿੱਖਣਾ, ਮੈਂ ਟਰੈਕਟਰ ਸਿੱਖ ਲੂੰਗਾ? ਨਹੀਂ ਸਿੱਖ ਸਕਦਾ। ਬਾਹਰ ਜਾਣ ਤੋਂ ਬਾਅਦ ਪਤਾ ਲੱਗੂ ਵੀ ਟਰੈਕਟਰ ਫੜਨਾ ਕਿੱਦਾਂ, ਵੱਟਣਾ ਕਿੱਦਾਂ, ਟੱਚ ਹੁੰਦਾ ਪਿਆ ਜਾਂ ਹਲ ਪਿੱਛੇ ਕਿਸ ਤਰ੍ਹਾਂ ਲਾਉਣ ਦੇ, ਵਾਹੁਣ ਦੇ, ਕੁਛ ਵੀ ਆ। ਸਹੀ, ਹਰ ਕੋਈ ਆਪਣਾ ਸ਼ੌਂਕ ਹੁੰਦਾ ਹੈ ਯਾਰ, ਕੁਛ ਵੀ ਕਰਨਾ ਹੈ ਤੁਸੀਂ ਜ਼ਿੰਦਗੀ 'ਚ, ਬਾਹਰ ਇੰਗਲੈਂਡ ਅਮਰੀਕਾ ਹੀ ਜਾਣਾ, ਤੁਹਾਨੂੰ 3 ਮਹੀਨੇ ਸਮਾਂ ਲੱਗਦਾ ਤੇ ਨਹੀਂ ਲੱਗਦਾ? ਫਾਈਲ ਲਾਉਂਦੇ ਨਾ। ਤੁਸੀਂ ਘਰ ਪ੍ਰੈਕਟੀਕਲ ਕਿਉਂ ਨਹੀਂ ਕਰਦੇ ਉਹਦੀ? ਰੀਜ਼ਨ ਪਤਾ ਕੀ? ਠੀਕ ਹੈ, ਮਾਂ ਨੇ, ਤੁਸੀਂ ਸੋਚ ਸੋਚ ਮਰ ਜਾਣਾ, ਯਾਰ ਪਤਾ ਨਹੀਂ ਕੰਮ ਬਣੂ ਕਿ ਨਾ ਬਣੂ, ਬਣੂ ਕਿ ਨਾ, ਯਾਨੀ ਕਿ ਇੰਨੀ ਨੈਗੇਟਿਵਿਟੀ ਤੁਸੀਂ ਅੰਦਰ ਪੈਦਾ ਕੀਤੀ ਵੀ ਮਰ ਹੀ ਜਾਣਾ ਬਸ। ਲੜਨਾ ਨਹੀਂ, ਮਰ ਜਾਣਾ। ਲੜਨਾ ਇੱਕ ਵੱਖਰੀ ਚੀਜ਼, ਮਰਨਾ ਵੱਖਰੀ ਚੀਜ਼ ਹੈ। ਸੁਸਾਈਡ ਜਿਹਨੂੰ ਕਹਿ ਦਿੰਦੇ ਆ, ਆਤਮ ਹੱਤਿਆ ਕਹਿ ਦਈਏ ਜਿਹਨੂੰ ਕਹਿ ਦਈਏ। ਤੁਸੀਂ ਲੋਕਾਂ ਨੇ ਉਹ ਅੱਗੇ ਧਰੀ ਆ।
ਜਦੋਂ ਉਹ ਤੁਹਾਡੇ ਅੰਦਰ ਖਤਮ ਨਹੀਂ ਹੁੰਦੀ ਨਾ, ਤੁਸੀਂ ਅੱਗੇ ਨਹੀਂ ਵਧ ਸਕਦੇ। ਇੱਥੇ ਮੇਰੇ ਕੋਲ ਕਈ ਮਰੀਜ਼ ਆਉਂਦੇ ਇਹੋ ਜਿਹੇ ਦਿਲ ਦੇ ਲੋਕ, ਬਸ ਆਹੀ, ਉਹ ਯਾਰ ਕੁਛ ਨਹੀਂ, ਮੈਂ ਤਾਂ ਬੜਾ ਜ਼ੋਰ ਲਾਇਆ, ਬੜਾ ਕੰਮ ਕੀਤਾ, ਮੇਰਾ ਸਾਥ ਦਿੱਤਾ ਕਿਸੇ ਨੇ। ਯਾਰ ਸਾਥ ਕਿਉਂ ਦਵੇ ਕੋਈ ਤੁਹਾਨੂੰ? ਅਡਾਨੀ ਅੰਬਾਨੀ ਜਿਹੜੇ ਇਸ ਟਾਈਮ ਤੇ ਪਹੁੰਚੇ ਨੇ, ਇਹਨਾਂ ਦਾ ਇੰਨਾ ਜ਼ਿਆਦਾ ਐਕਸਪੀਰੀਅੰਸ ਆ, ਇਹ ਡਿੱਗਣ ਦੇ ਬਾਵਜੂਦ ਵੀ ਖਲੋ ਸਕਦੇ ਨੇ। ਅਗਲਿਆਂ ਨੇ ਆਪਣੇ ਮੰਤਰੀ ਤੇ ਪ੍ਰਧਾਨ ਮੰਤਰੀ ਤੱਕ ਬਣਾ ਦਿੱਤੇ ਸੋਚ ਮੁਤਾਬਕ, ਸਹੀ ਹੈ ਨਾ? ਪਰ ਤੁਸੀਂ ਹੋ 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 ਹੋ, ਇੱਕ ਕੰਮ ਡਿੱਗ ਪਿਆ, ਦੂਜੇ ਬਾਰੇ ਸੋਚਣਾ ਹੀ ਪਾਪ ਆ। ਸਹੀ ਹੈ ਨਾ? ਡਿੱਗਣ ਦਾ ਕਾਰਨ ਕੀ, ਇਹ ਲੱਭੋ। ਹਾਂ, ਕੁਦਰਤੀ ਰੂਪ ਕੋਈ ਕਰੋਪੀ ਆ, ਜੋ ਮੈਂ ਮੰਨਦਾ, ਉਹ ਦਾਅਵਾ ਨਹੀਂ ਕਰ ਸਕਦਾ, ਪਰ ਕੁਦਰਤ ਵੀ ਉਸ ਬੰਦੇ ਨਾਲ ਖੜਦੀ ਆ ਜਿਹੜਾ ਹੱਥੀਂ ਮਿਹਨਤ ਕਰਦਾ। ਡਿੱਗ ਡਿੱਗ ਕੇ ਕੌਣ ਸਵਾਰ ਹੁੰਦਾ? ਘੋੜ ਸਵਾਰ। ਜੇ ਡਿੱਗੇ ਉਹਨੂੰ ਪਤਾ ਕਾਹਦਾ ਨਹੀਂ, ਉਹਨੂੰ ਕਾਹਦਾ ਦਾ ਪਤਾ ਨਹੀਂ ਹੈਗਾ, ਉਹ ਉਤਰਾ ਹੀ ਆ, ਵਿਹਲਾ ਹੀ ਆ, ਚਿੱਟਾ ਵਿਹਲਾ। ਇੱਕ ਵੀਡੀਓ ਆਹ ਪਾਉਣੀ ਆ, ਠੀਕ ਹੈ ਨਾ, ਜੇ ਮੈਂ ਸਹਿਜ ਪਾਠ ਆਰੰਭ ਕਰ ਛੱਡਦਾ ਉਹਦੀ ਕਿਰਪਾ ਸਦਕਾ, ਉਸ ਤੋਂ ਬਾਅਦ ਉਹ ਜਿੰਨੇ ਮੇਰੇ ਕੋਲ ਪਦੇ ਹੋਏ ਮੈਂ ਕਰਦਾ ਨਾਲ, ਤੇ ਮੈਂ ਅੱਜ ਮੇਰਾ ਇਰਾਦਾ ਬਣਿਆ, ਮੈਂ ਅੱਜ ਵੀਡੀਓ ਵੀ ਆਪਾਂ ਸਹਿਜ ਪਾਠ ਦੇ ਨਾਲ ਪਾਇਆ ਕਰੀਏ, ਠੀਕ ਹੈ। ਕਿਉਂ? ਕਾਰਨ ਕੀ? ਮੈਂ ਰੱਜਦਾ ਨਹੀਂ, ਨਹੀਂ ਰੱਜਦਾ। ਵੇਖੋ, ਸਹਿਜ ਪਾਠ ਕਰਨਾ, ਜੇ ਤੁਹਾਡਾ ਅਗਰ ਦੋ ਅੰਗ ਕਰਨੇ, ਇੱਕ ਅੰਗ ਕਰਨਾ, ਤੁਹਾਡੇ ਕਰਕੇ ਮੈਂ ਪੰਜ ਅੰਗ ਕਰਨ ਲੱਗ ਪਿਆ, ਤੇ ਮੇਰੇ ਅੰਦਰ ਹੋਰ ਸ਼ਕਤੀ ਆਊਗੀ, ਹਨਾ, ਹੋਰ ਐਕਟੀਵਿਟੀ ਆਊਗੀ, ਮੈਂ ਹੋਰ ਅੱਗੇ ਵਧੂੰਗਾ। ਸਹੀ ਹੈ ਨਾ? ਜੇ ਮੈਂ ਮੰਨ ਲਓ ਵੀ ਮੇਰੇ ਕੋਲ ਉਹ ਟਾਈਮ ਜਿਹੜਾ ਖਾਲੀ ਪਿਆ, ਉਹ ਚ ਮੈਂ ਕੀ ਸੋਚੂੰਗਾ? ਮਾੜਾ ਸੋਚੂੰਗਾ ਨਾ। ਸਹੀ ਹੈ ਨਾ? ਜੇ ਉਸ ਟਾਈਮ ਤੇ ਮੈਂ ਉਹ ਰੱਬ ਦੇ ਨਾਂ ਦਾ ਗੀਤ ਗਾਉਣ ਲੱਗ ਪਊਂ ਜਾਂ ਰੱਬ ਨੂੰ ਯਾਦ ਕਰਨ ਲੱਗ ਪਊਂ, ਤਾਂ ਕਿੱਡੀ ਵਧੀਆ ਚੀਜ਼ ਹੋ ਗਈ, ਐਕਟੀਵਿਟੀ ਆ ਗਈ ਆਪਣੇ ਅੰਦਰ। ਸਹੀ ਹੈ ਨਾ? ਜਾ ਚੱਲ ਜਾ। ਤੇ ਇਹ ਚੱਕਰ ਆ। ਵੇਖੋ, ਕੋਈ ਵੀ ਚੀਜ਼ ਕਰਨ ਤੋਂ ਪਹਿਲਾਂ ਉਹ ਚੀਜ਼ ਸੋਚਿਆ ਕਰੋ ਵੀ ਅਸੀਂ ਮਰ ਗਏ ਆ ਜਾਂ ਮਾਰ ਦਈਏ ਕਿਸੇ ਨੂੰ, ਇਹ ਚੀਜ਼ ਸਾਈਡ ਤੇ ਕਰਕੇ ਤੁਰੋ, ਅੱਗੇ ਵਧੋਗੇ ਤੁਸੀਂ, ਲਾਜ਼ਮ ਅੱਗੇ ਵਧੋਗੇ। ਠੀਕ ਹੈ ਨਾ? ਨਾ ਕਿਸੇ ਨੂੰ ਮਾਰਨ ਦੀ ਜ਼ਰੂਰਤ ਪੈਣੀ, ਨਾ ਤੁਹਾਨੂੰ ਡਿੱਗਣ ਦੀ ਜ਼ਰੂਰਤ ਪੈਣੀ। ਕਿਉਂ? ਤੁਹਾਡੇ ਕੋਲ ਅਭਿਆਸ ਹੈਗਾ, ਤੁਹਾਡੇ ਕੋਲ ਐਕਸਪੀਰੀਅੰਸ ਹੈਗਾ, ਤੁਹਾਡੇ ਕੋਲ ਸਹਿਜ ਅਵਸਥਾ ਹੈਗੀ ਆ। ਇਹ ਅੱਜ ਕੱਲ੍ਹ ਚੱਲਦਾ ਨਾ ਬਸ ਰਾਹ, ਅੱਜ ਕੱਲ੍ਹ ਸੱਚ ਪੁੱਛੋ ਨਾ, ਇੱਕ ਏਡੇ ਗੰਦੇ ਜਿਹੜੇ ਘਟੀਏ ਲੋਕ ਨੇ, ਰਾਹ 'ਚ ਸਾਈਕਲ ਖਿਲਾਰ ਕੇ ਜਾਂ ਗੱਡੀ ਖਿਲਾਰ ਕੇ, ਇੱਕ ਵੀ ਉੱਤੇ ਖਿਲਾਰ, ਇੱਕ ਥੱਲੇ ਖਿਲਾਰ ਲੈਂਦੇ ਨੇ, ਉਹ ਬਸ ਸਲਾਹਾਂ ਕਰਨ ਤੇ ਫੋਨ ਲਾ ਕੇ, "ਹੈਲੋ, ਕਿੱਦਾਂ ਵੀਰ, ਕੀ ਹਾਲ ਆ?" ਯਾਰ ਤੁਹਾਡੇ ਵਰਗੇ ਪਰੇਸ਼ਾਨ ਹੋਣ ਡੇ, ਸਾਡਾ ਕੰਮ ਕੀ ਹੈ ਪਰੇਸ਼ਾਨ ਕਰਨਾ ਕਿਸੇ ਨੂੰ? 80% ਲੋਕ ਉਹ ਨੇ ਜਿਹੜਾ, 20% ਉਹ ਲੋਕ ਜਿਹੜਾ ਭਲਾ ਕਰਦੇ ਨੇ, 80% ਉਹ ਲੈ ਜਿਹੜੇ ਜਿਨ੍ਹਾਂ ਨੇ ਤੰਗ ਕਰਨਾ ਹੀ ਕਰਨਾ ਕਿਸੇ ਗੱਲ ਤੋਂ। ਉਹਨਾਂ ਦੇ ਵੱਸ ਦੀ ਗੱਲ ਨਾ ਹੋਊਗੀ ਨਾ, ਉਹਨਾਂ ਟਰੈਕਟਰ ਰਾਹ ਹੀ ਲਾ ਦੇਣਾ, ਟਰੈਕਟਰ ਬੈਕ ਕਰ ਲੈ ਆਪਣਾ, ਕਦੀ ਐਂ, ਕਦੀ ਐਂ, ਕਦੀ ਐਂ, ਹਨਾ। ਜੇ ਟਰਾਲਾ ਲੱਦਾ ਪਿੱਛੇ ਰਾਹ ਹੀ ਕਿਸੇ ਨੂੰ ਦੇਣਾ। ਇਸ ਤਰ੍ਹਾਂ ਲੋਕ, ਉਹ ਲੋਕ ਸਾਲ 2 ਸਾਲ ਚੱਲਣਗੇ, ਬਾਅਦ ਉੱਤੇ ਮੂੰਹ ਪਰਨੇ ਡਿੱਗਣਗੇ, ਡਿੱਗਣਗੇ ਹੀ। ਸਹੀ ਹੈ ਨਾ? ਐਕਟਿਵ ਰੱਖੋ ਆਪਣਾ ਕੁਛ, ਤੁਹਾਡੇ ਅੰਦਰ ਸਾਰਾ ਕੁਛ ਹੀ ਪਿਆ ਯਾਰ। ਬੇਸ਼ੱਕ ਤੁਸੀਂ ਚੰਗੀਆਂ ਗੱਲਾਂ ਸੋਚਣ ਲੱਗ ਪਓ, ਜੇ ਤੁਸੀਂ ਚੰਗਾ ਕੰਮ ਕਰਨ ਲੱਗ ਪਓਗੇ। ਇੱਕ ਹੁੰਦਾ ਵੀ ਯਾਰ ਮੰਜੇ ਬੈਠੇ ਸੋਚਦੇ ਕਰਦੇ ਆ ਕੰਮ, ਕਰਦੇ ਆ ਕੰਮ, ਉਹ ਕੰਮ ਨਹੀਂ, ਉਹ ਬਹਾਨੇ ਜੇ।
ਜਿਹਨੇ ਕੰਮ ਕਰਨਾ ਉਹ ਤੋਂ ਕੰਮ ਬੜੇ, ਜਿਹਨੇ ਨਹੀਂ ਕਰਨਾ ਉਹ ਤੋਂ ਬਹਾਨੇ ਬੜੇ। ਕਈ ਸੀਜ਼ਨ ਚੱਲਣ ਡਿਆ ਤੂੜੀ ਦਾ, ਕਣਕ ਦਾ, ਸਹੀ ਹੈ ਨਾ? ਕਈ ਮੇਰੇ ਨੂੰ ਤਰ੍ਹਾਂ ਅੰਦਰ ਬੈਠੇ ਗੱਲਾਂ ਮਾਰੀ ਜਾਂਦੇ, ਪਟਕ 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 ਪਟਕ, ਇਹ ਸਾਨੂੰ ਕੋਈ ਆਖਣ ਡਿਆ, ਜੇ ਆਖਦਾ ਕੋਈ, ਉਹ ਨਹੀਂ ਮੈਨੂੰ ਫਲਾਣੇ ਥਾਂ ਫੋਨ ਆ ਗਿਆ, ਉੱਥੇ ਚੱਲਿਆ। ਯਾਨੀ ਕਿ ਤੁਸੀਂ ਅੱਗੇ ਵਧਣਾ ਹੀ ਨਹੀਂ ਚਾਹੁੰਦੇ, ਸਹੀ ਹੈ ਨਾ? ਵੀਡੀਓ ਤੁਹਾਡੇ ਜੀ ਕਰਦੇ ਅੱਗੇ ਸ਼ੇਅਰ ਕਰ ਦਿਓ, ਵੀਡੀਓ ਨਾ ਸ਼ੇਅਰ ਕਰ ਤਾਂ ਵੀ ਝਗੜਾ ਕੋਈ ਨਹੀਂ, ਪਰ ਤੁਹਾਡੇ ਵਾਸਤੇ ਇਹ ਵੀਡੀਓ ਬਣਾਈ ਜੇ, ਤੁਸੀਂ ਇਹਨੂੰ ਐਕਟਿਵ ਰਹਿਣਾ ਵੇਖ ਕੇ। ਦਿਲੋਂ ਤੁਹਾਡਾ ਸਤਿਕਾਰ, ਤੁਹਾਡਾ ਸਤਨਾਮ ਸਿੰਘ। ਕੱਲ੍ਹ ਵੀਡੀਓ ਫਿਰ ਬਣਾਉਂਗਾ, ਇਹ ਤੋਂ ਬਾਅਦ ਵੀਡੀਓ ਮੈਂ ਸਹਿਜ ਪਾਠ ਦੀ ਪਾਉਣੀ ਹੀ ਪਾਉਣੀ ਆ, ਜੋ ਮਰਜ਼ੀ ਹੋ ਜੇ। ਕਿਉਂ? ਉਹਦੀ ਕਿਰਪਾ ਨਾਲ ਰੰਗ ਰੂਪ ਉਹਦੀ ਕਿਰਪਾ ਨਾਲ ਮਿਲੇ ਅੰਦਰ ਨੂੰ ਵੀ, ਬਾਹਰ ਦੀ ਗੱਲ ਨਹੀਂ, ਅੰਦਰ ਦਾ ਰੂਪ ਵੀ ਮਿਲੇ, ਉਹ ਚੀਜ਼ ਅੱਗੇ ਆ ਤੁਹਾਨੂੰ ਵਧੀਆ, ਸਹੀ ਹੈ ਨਾ? ਸਾਰਿਆਂ ਦਿਲੋਂ ਸਤਿਕਾਰ ਤੁਹਾਡਾ ਸੱਤਾ, ਯਾਦ ਰੱਖਿਓ ਜੀ।